ਮਿੱਟੀ ਪਾਉਣੀ ਆ, ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ।
ਨਹੀਂ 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 ਨਹੀਂ।
ਇਹ ਪੈ ਨਾ ਭੈਣ ਚੋਦ। ਮੈਂ ਸਾਦਾ ਕੱਲ ਨੂੰ ਮੀਡੀਆ ਇੱਥੇ ਵੇਂਦਾ, ਜਲ ਤੇਰਾ ਜਲੂਸ ਵੇਖੀ ਕੱਢਦਾ।
ਠੀਕ ਹੈ, ਠੀਕ ਹੈ, ਮੈਂ ਇੱਕ ਤਾਂ ਗੱਲ ਹੈ, ਠੀਕ ਹੈ ਨਾ, ਮੈਂ ਇਹ ਗੱਲ ਕਹਿਣਾ।
ਕਹਿਣਾ।
ਉਹਦੀ ਮਿੱਟੀ ਪਾ ਤੇ ਗੱਲ ਖਤਮ।
ਤੇ ਮਿੱਟੀ ਫੇਰ ਹੀ ਪੈਣੀ, ਪੈਸੇ ਦੇਂਗਾ ਤਾਂ।
ਹਾਂ, ਮੈਂ ਤਾਂ ਉਹੀ ਗੱਲ ਕਹਿੰਦਾ।
ਤੇ ਫਿਰ ਦੇ ਪੈਸੇ।
ਨਹੀਂ ਨਹੀਂ, ਮੈਂ ਉਹੀ ਗੱਲ ਕਹਿਣਾ ਵੀਰੇ, ਮੈਂ ਉਹੀ ਗੱਲ ਕਹਿਣਾ ਵੀ ਮਿੱਟੀ ਪਾ, ਗੱਲ ਖਤਮ।
ਕਾਹਦੇ ਤੇ ਮਿੱਟੀ ਪਾਉਣੀ ਆ? ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ।
ਨਹੀਂ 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 ਨਹੀਂ।
ਇਹ ਪੈ ਨਾ ਭੈਣ ਚੋਦ। ਮੈਂ ਸਾਦਾ ਕੱਲ ਨੂੰ ਮੀਡੀਆ ਇੱਥੇ ਵੇਂਦਾ, ਜਲ ਤੇਰਾ ਜਲੂਸ ਵੇਖੀ ਕੱਢਦਾ।
ਠੀਕ ਹੈ, ਠੀਕ ਹੈ, ਮੈਂ ਇੱਕ ਤਾਂ ਗੱਲ ਕਹਿਣਾ, ਠੀਕ ਹੈ ਨਾ, ਮੈਂ ਇਹ ਗੱਲ ਕਹਿਣਾ।
ਕਹਿਣਾ।
ਉਹਦੀ ਮਿੱਟੀ ਪਾ ਤੇ ਗੱਲ ਖਤਮ।
ਤੇ ਮਿੱਟੀ ਫੇਰ ਹੀ ਪੈਣੀ, ਪੈਸੇ ਦੇਂਗਾ ਤਾਂ।
ਹਾਂ, ਮੈਂ ਤਾਂ ਉਹੀ ਗੱਲ ਕਹਿੰਦਾ।
ਤੇ ਫਿਰ ਦੇ ਪੈਸੇ।
ਨਹੀਂ ਨਹੀਂ, ਮੈਂ ਉਹੀ ਗੱਲ ਕਹਿਣਾ ਵੀਰੇ, ਮੈਂ ਉਹੀ ਗੱਲ ਕਹਿਣਾ ਵੀ ਮਿੱਟੀ ਪਾ, ਗੱਲ ਖਤਮ।
ਕਾਹਦੇ ਤੇ ਮਿੱਟੀ ਪਾਉਣੀ ਆ? ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ।
ਨਹੀਂ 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 ਨਹੀਂ।
ਇਹ ਪੈ ਮਿੱਟੀ ਪਾਉਣੀ ਆ, ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ।
ਨਹੀਂ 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 ਨਹੀਂ।
ਇਹ ਪੈ ਨਾ ਭੈਣ ਚੋਦ। ਮੈਂ ਸਾਦਾ ਕੱਲ ਨੂੰ ਮੀਡੀਆ ਇੱਥੇ ਵੇਂਦਾ, ਜਲ ਤੇਰਾ ਜਲੂਸ ਵੇਖੀ ਕੱਢਦਾ।
ਠੀਕ ਹੈ, ਠੀਕ ਹੈ, ਮੈਂ ਇੱਕ ਤਾਂ ਗੱਲ ਕਹਿਣਾ, ਠੀਕ ਹੈ ਨਾ, ਮੈਂ ਇਹ ਗੱਲ ਕਹਿਣਾ।
ਕਹਿਣਾ।
ਉਹਦੀ ਮਿੱਟੀ ਪਾ ਤੇ ਗੱਲ ਖਤਮ।
ਤੇ ਮਿੱਟੀ ਫੇਰ ਹੀ ਪੈਣੀ, ਪੈਸੇ ਦੇਂਗਾ ਤਾਂ।
ਹਾਂ, ਮੈਂ ਤਾਂ ਉਹੀ ਗੱਲ ਕਹਿੰਦਾ।
ਤੇ ਫਿਰ ਦੇ ਪੈਸੇ।
ਨਹੀਂ ਨਹੀਂ, ਮੈਂ ਉਹੀ ਗੱਲ ਕਹਿਣਾ ਵੀਰੇ, ਮੈਂ ਉਹੀ ਗੱਲ ਕਹਿਣਾ ਵੀ ਮਿੱਟੀ ਪਾ, ਗੱਲ ਖਤਮ।
ਕਾਹਦੇ ਤੇ ਮਿੱਟੀ ਪਾਉਣੀ ਆ? ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ।
ਨਹੀਂ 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 ਨਹੀਂ।
ਇਹ ਪੈ ਨਾ ਭੈਣ ਚੋਦ। ਮੈਂ ਸਾਦਾ ਕੱਲ ਨੂੰ ਮੀਡੀਆ ਇੱਥੇ ਵੇਂਦਾ, ਜਲ ਤੇਰਾ ਜਲੂਸ ਵੇਖੀ ਕੱਢਦਾ।
ਠੀਕ ਹੈ, ਠੀਕ ਹੈ, ਮੈਂ ਇੱਕ ਤਾਂ ਗੱਲ ਕਹਿਣਾ, ਠੀਕ ਹੈ ਨਾ, ਮੈਂ ਇਹ ਗੱਲ ਕਹਿਣਾ।
ਕਹਿਣਾ।
ਉਹਦੀ ਮਿੱਟੀ ਪਾ ਤੇ ਗੱਲ ਖਤਮ।
ਤੇ ਮਿੱਟੀ ਫੇਰ ਹੀ ਪੈਣੀ, ਪੈਸੇ ਦੇਂਗਾ ਤਾਂ।
ਹਾਂ, ਮੈਂ ਤਾਂ ਉਹੀ ਗੱਲ ਕਹਿੰਦਾ।
ਤੇ ਫਿਰ ਦੇ ਪੈਸੇ।
ਨਹੀਂ ਨਹੀਂ, ਮੈਂ ਉਹੀ ਗੱਲ ਕਹਿਣਾ ਵੀਰੇ, ਮੈਂ ਉਹੀ ਗੱਲ ਕਹਿਣਾ ਵੀ ਮਿੱਟੀ ਪਾ, ਗੱਲ ਖਤਮ।
ਕਾਹਦੇ ਤੇ ਮਿੱਟੀ ਪਾਉਣੀ ਆ? ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ।
ਨਹੀਂ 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 ਨਹੀਂ।
ਇਹ ਪੈ ਮਿੱਟੀ ਪਾਉਣੀ ਆ, ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ।
ਨਹੀਂ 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 ਨਹੀਂ।
ਇਹ ਪੈ ਨਾ ਭੈਣ ਚੋਦ। ਮੈਂ ਸਾਦਾ ਕੱਲ ਨੂੰ ਮੀਡੀਆ ਇੱਥੇ ਵੇਂਦਾ, ਜਲ ਤੇਰਾ ਜਲੂਸ ਵੇਖੀ ਕੱਢਦਾ।
ਠੀਕ ਹੈ, ਠੀਕ ਹੈ, ਮੈਂ ਇੱਕ ਤਾਂ ਗੱਲ ਕਹਿਣਾ, ਠੀਕ ਹੈ ਨਾ, ਮੈਂ ਇਹ ਗੱਲ ਕਹਿਣਾ।
ਕਹਿਣਾ।
ਉਹਦੀ ਮਿੱਟੀ ਪਾ ਤੇ ਗੱਲ ਖਤਮ।
ਤੇ ਮਿੱਟੀ ਫੇਰ ਹੀ ਪੈਣੀ, ਪੈਸੇ ਦੇਂਗਾ ਤਾਂ।
ਹਾਂ, ਮੈਂ ਤਾਂ ਉਹੀ ਗੱਲ ਕਹਿੰਦਾ।
ਤੇ ਫਿਰ ਦੇ ਪੈਸੇ।
ਨਹੀਂ ਨਹੀਂ, ਮੈਂ ਉਹੀ ਗੱਲ ਕਹਿਣਾ ਵੀਰੇ, ਮੈਂ ਉਹੀ ਗੱਲ ਕਹਿਣਾ ਵੀ ਮਿੱਟੀ ਪਾ, ਗੱਲ ਖਤਮ।
ਕਾਹਦੇ ਤੇ ਮਿੱਟੀ ਪਾਉਣੀ ਆ? ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ।
ਨਹੀਂ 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 ਨਹੀਂ।
ਇਹ ਪੈ ਨਾ ਭੈਣ ਚੋਦ। ਮੈਂ ਸਾਦਾ ਕੱਲ ਨੂੰ ਮੀਡੀਆ ਇੱਥੇ ਵੇਂਦਾ, ਜਲ ਤੇਰਾ ਜਲੂਸ ਵੇਖੀ ਕੱਢਦਾ।
ਠੀਕ ਹੈ, ਠੀਕ ਹੈ, ਮੈਂ ਇੱਕ ਤਾਂ ਗੱਲ ਕਹਿਣਾ, ਠੀਕ ਹੈ ਨਾ, ਮੈਂ ਇਹ ਗੱਲ ਕਹਿਣਾ।
ਕਹਿਣਾ।
ਉਹਦੀ ਮਿੱਟੀ ਪਾ ਤੇ ਗੱਲ ਖਤਮ।
ਤੇ ਮਿੱਟੀ ਫੇਰ ਹੀ ਪੈਣੀ, ਪੈਸੇ ਦੇਂਗਾ ਤਾਂ।
ਹਾਂ, ਮੈਂ ਤਾਂ ਉਹੀ ਗੱਲ ਕਹਿੰਦਾ।
ਤੇ ਫਿਰ ਦੇ ਪੈਸੇ।
ਨਹੀਂ ਨਹੀਂ, ਮੈਂ ਉਹੀ ਗੱਲ ਕਹਿਣਾ ਵੀਰੇ, ਮੈਂ ਉਹੀ ਗੱਲ ਕਹਿਣਾ ਵੀ ਮਿੱਟੀ ਪਾ, ਗੱਲ ਖਤਮ।
ਕਾਹਦੇ ਤੇ ਮਿੱਟੀ ਪਾਉਣੀ ਆ? ਪੈਸੇ ਦੇਂਗਾ ਤਾਂ ਮਿੱਟੀ ਪੈਣੀ ਆ।
ਨਹੀਂ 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 ਨਹੀਂ।
ਇਹ ਪੈ ਜਾਂਦੇ।